ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਰਕਾਰ ਵੱਲੋਂ ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਆ ਮੁਹਿੰਮ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਚਲਾਈ ਜਾ ਰਹੀ ਹੈਗੀ ਹੈ, ਇਹ ਪਿਛਲੇ ਕਿਤੇ 5-6 ਮਹੀਨਿਆਂ ਤੋਂ ਜਿਹੜਾ ਹੈ ਰਫ਼ਤਾਰ ਦੇ ਵਿੱਚ ਬਹੁਤ ਜ਼ਿਆਦਾ ਅੱਗੇ ਵੱਧ ਚੁੱਕੀ ਹੈ। ਆਉਣ ਵਾਲੇ ਇਸ ਸਮੇਂ ਦੇ ਵਿੱਚ ਮੇਰਾ ਖਿਆਲ ਇਹ ਨਸ਼ਾ ਜਿਹੜਾ ਮੁਕਤ ਪੂਰਾ ਪੰਜਾਬ 'ਚ ਹੋ ਜਾਊਗਾ। ਇਹ ਲਾਸਟ ਟਾਈਮ ਵੀ ਮੈਂ ਤੁਹਾਨੂੰ ਦੱਸਿਆ ਸੀਗਾ, ਇਸ ਦੇ ਸਾਲ ਦੇ ਅਖੀਰ ਤੱਕ ਜਿਹੜਾ ਹੈਗਾ ਇਹ 100% ਜਿਹੜਾ ਹੈਗਾ ਅਸੀਂ ਮੁਕਤ ਕਰਨਾ ਸਾਡਾ ਟੀਚਾ ਹੈ। ਬਹੁਤ ਵਧੀਆ ਗੱਲ ਹੈ ਜੀ, ਜੇ ਜਾਗਰੂਕ ਹੋਵੇ। ਜਿੰਨਾ ਚਿਰ ਪਬਲਿਕ ਜਿਹੜਾ ਖੁੱਲ੍ਹ ਕੇ ਸਾਡੇ ਸਾਹਮਣੇ ਕਿ ਆ ਕੇ ਸਾਨੂੰ ਦੱਸੂਗੀ ਨਹੀਂ ਕਿ ਉਨੀ ਦੇਰ ਤੱਕ ਜਿਹੜਾ ਇਹ ਮੁਹਿੰਮ ਦੇ ਵਿੱਚ ਕਿ ਮਤਲਬ ਜ਼ਿਆਦਾ ਪ੍ਰੋਗਰੈਸ ਨਹੀਂ ਹੁੰਦੀ। ਜਿਵੇਂ ਕਿ ਤੁਸੀਂ ਦੇਖਿਆ ਹੈਗਾ ਕਿ ਜਦੋਂ ਵੀ ਪਬਲਿਕ ਆ ਕੇ ਦੱਸਦੀ, ਨਾਲ ਦੀ ਨਾਲ ਉਹਦਾ ਐਕਸ਼ਨ ਵੀ ਹੋ ਜਾਂਦਾ ਹੈ। ਟੋਟਲ ਬਰਨਾਲੇ ਦੇ ਵਿੱਚ 200 FIR ਦਰਜ ਹੋਈਆਂ, ਜਿਹਦੇ 400 ਬੰਦੇ ਜਿਹੜੇ ਅਰੈਸਟ ਕੀਤੇ ਗਏ ਹੈਗੇ ਆ। ਤੇ ਉਹਦੇ ਵਿੱਚ ਜਿਹੜੇ 6 ਜਿਹੜੇ ਘਰ ਹੈਗੇ ਜਿਨ੍ਹਾਂ ਦੇ ਡਰੱਗ ਮਨੀ ਦੇ ਨਾਲ ਇਹ ਢਾਇਆ ਗਿਆ ਸੀ, ਪ੍ਰੋਪਰ ਪ੍ਰੋਸੀਜਰ ਦੇ ਨਾਲ ਉਹਨੂੰ ਅਡਾਪਟ ਕਰਦੇ ਹੋਏ ਇਹ ਜਿਹੜੇ ਉਹਨਾਂ ਦੇ ਘਰ ਹੈਗੇ ਢਾਏ ਗਏ। ਬਹੁਤ ਵਧੀਆ ਗੱਲ ਹੈ ਜੀ, ਸ਼ਲਾਘੇ ਦੇ ਯੋਗ ਹੈਗੇ ਐਸਐਸਪੀ ਬਰਨਾਲਾ। ਬਾਕੀ ਵੀ ਜਿਹੜੇ ਦੂਸਰੇ ਵੀ ਐਸਐਸਪੀ ਸਾਹਿਬਾਨ ਹੈਗੇ, ਉਹ ਸਾਰੇ ਕਹਿੰਦੇ ਇਸ ਕੰਮ 'ਚ ਲੱਗੇ ਹੋਏ ਹੈਗੇ।
ਤੇ ਪਬਲਿਕ ਨੂੰ ਕੀ ਸੰਦੇਸ਼ ਦੇਣਾ?
ਬਸ ਇਹ ਵੀ ਨਸ਼ਾ ਮੁਕਤ ਕਰ ਵੀ ਘਰ ਘਰ ਜਿਹੜਾ ਖੁਸ਼ਹਾਲ, ਜਿਵੇਂ ਪਹਿਲਾਂ ਕਹਿੰਦੇ ਰੰਗਲਾ ਪੰਜਾਬ ਸੀਗਾ, ਉਹੀ ਰੰਗਲਾ ਪੰਜਾਬ ਜਿਹੜਾ ਹੈ ਇਸ ਇੱਥੇ ਦੇਖਣਾ ਚਾਹੁੰਦੇ। ਤੁਸੀਂ ਵੀ ਇਹੀ ਦੇਖਣਾ ਚਾਹੋਗੇ, ਅਸੀਂ ਵੀ ਇਹ ਦੇਖਣਾ ਚਾਹੁੰਦੇ। ਸਾਡਾ ਟੀਚਾ ਹੀ ਇਹੀ ਹੈ, ਇਕੱਲੇ ਇਕੱਲੇ ਕਹਿੰਦੇ ਮਤਲਬ ਮਿਨਿਸਟਰ ਸਾਹਿਬਾਨ ਦਾ, ਐਮਐਲਏ ਦਾ, ਇਕੱਲੇ ਇਕੱਲੇ ਅਫਸਰ ਦਾ ਇਹੀ ਟੀਚਾ ਹੈ ਕਿ ਇਹ ਜਿਹੜਾ ਪੰਜਾਬ ਹੈ ਨਸ਼ਾ ਮੁਕਤ ਹੋਣਾ।